ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਦਰਤੀ ਅੱਜ ਸਹਿਜਲੀ ਰੋਡ ਗੁਰੂ ਘਰ ਆਇਆ ਹੋਇਆ ਸੀ ਤੇ ਵੇਖ ਕੇ ਬੜਾ ਮਨ ਖੁਸ਼ ਹੋਇਆ ਕਿ ਇੱਥੇ ਘੱਟ ਤੋਂ ਘੱਟ ਪੰਜ ਛੇ ਸੌ ਬੱਚਾ ਇਕੱਠਾ ਜਿਹੜਾ ਹੈ ਉਹ ਲੰਗਰ ਛਕ ਰਿਹਾ ਸੀ ਤੇ ਸਾਰੇ ਸੇਵਾਦਾਰ ਉਹਨਾਂ ਦੀ ਸੇਵਾ ਦਾ ਕਰ ਰਹੇ ਸੀ। ਤੇ ਇਹ ਮੇਰੇ ਖਿਆਲ ਮੁਤਾਬਕ ਕੋਈ ਆਪਣਾ ਕੈਂਪ ਲੱਗਾ ਹੋਇਆ ਜਾਂ ਕਿੱਦਾਂ ਵੀ, ਮੈਂ ਪ੍ਰਬੰਧਕ ਵੀਰਾਂ ਨੂੰ ਸੱਦ ਕੇ ਤੇ ਬੇਨਤੀ ਉਹਨਾਂ ਨੂੰ ਕੀਤੀ ਹੈ, ਉਹ ਜਲਦੀ ਆਉਣਗੇ ਤੇ ਉਹ ਮੈਨੂੰ ਇਹਦੇ ਬਾਰੇ ਸਾਰਾ ਦੱਸਣਗੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਮੈਂ ਕ- ਕਦੇ ਵੀ ਪੰਜਾਬ ਦੇ ਵਿੱਚ ਵੀ ਕਿਸੇ ਗੁਰੂ ਘਰ ਦੇ ਵਿੱਚ ਇੰਨੇ ਬੱਚੇ ਇਕੱਠੇ ਨਹੀਂ ਦੇਖੇ ਜਿੰਨੇ ਇੱਥੇ ਆ। ਇਹ ਆ ਅਸੀਂ ਬਾਹਰ ਰਹਿ ਕੇ ਵੀ ਇੰਨੀ ਅਸੀਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਦੇ ਹਾਂ। ਇਹ ਇੱਕ ਬਹੁਤ ਵੱਡਾ ਇੱਕ ਸੁਨੇਹਾ ਹੈ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ, ਕਿ ਸਾਨੂੰ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਸਿੱਖੀ ਦੇ ਨਾਲ ਸਾਨੂੰ ਜੋੜਨਾ ਚਾਹੀਦਾ ਹੈ। ਆ ਦੇਖੋ ਨਾ ਕਿਵੇਂ ਜਿਹੜੇ ਸੇਵਾਦਾਰ ਉਹ ਬੱਚਿਆਂ ਦੀ ਸੇਵਾ ਕਰ ਰਹੇ ਆ ਤੇ ਗੁਰੂ ਘਰਾਂ ਦੇ ਨਾਲ ਜੋੜ ਰਹੇ ਆ, ਗੁਰਬਾਣੀ ਦੇ ਨਾਲ ਜੋੜ ਰਹੇ ਆ। ਤੇ ਇਹ ਇੱਕ ਬਹੁਤ ਵੱਡਾ ਇਹਨਾਂ ਮੇਰੇ ਵੀਰਾਂ ਦਾ ਉਪਰਾਲਾ ਤੇ ਮੈਂ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਸ਼ੇਅਰ ਕਰਨਾ। ਬੜਾ ਹੀ ਮਨ ਖੁਸ਼ ਹੋਇਆ। ਤੁਸੀਂ ਦੇਖੋ ਨਾ ਕਿ ਕਿਵੇਂ ਗੁਰੂ ਘਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ ਸਰਦਾਰ ਜਸਮੇਲ ਸਿੰਘ ਜੀ ਉਹ ਆਉਣਗੇ। ਮੈਂ ਉਹਨਾਂ ਨੂੰ ਸੁਨੇਹਾ ਭੇਜਿਆ ਤੇ ਉਹ ਸਾਰਾ ਇਸ ਬਾਰੇ ਉਹ ਦੱਸਣਗੇ ਵੀ। ਮੇਰੇ ਨਾਲ ਇੱਥੋਂ ਦੇ ਪ੍ਰਬੰਧਕ ਸਾਰੇ ਜੁੜੇ ਹੋਏ ਨੇ ਤੇ ਖਾਸ ਕਰ ਇੱਥੋਂ ਦੇ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪ ਤੁਸੀਂ ਆਪਣਾ ਸ਼ੁਭ ਨਾਮ ਤੇ ਇਹ ਗੁਰੂ ਘਰ ਦਾ ਨਾਮ ਦੱਸਣਾ।
ਦਾਸ ਜਸਪਾਲ ਸਿੰਘ ਨਿੱਗਰ, ਗੁਰੂ ਨਾਨਕ ਸਿੱਖ ਗੁਰਦੁਆਰਾ ਸੈਜਲੀ ਸਟਰੀਟ ਵੁਲਵਰਹੈਂਪਟਨ, ਜਿਹੜਾ ਕਿ ਇੱਥੋਂ ਬੱਚਿਆਂ ਦਾ ਕੈਂਪ, ਸਿੱਖੀ ਕੈਂਪ ਹਰ ਸਾਲ ਸਾਡੇ ਨੌਜਵਾਨ ਜੋ ਮੇਰੇ ਨਾਲ ਹਨ ਗੁਰਪ੍ਰੀਤ ਸਿੰਘ ਜੀ ਔਜਲਾ, ਇਸ ਨੌਜਵਾਨ ਬੱਚੇ ਵੱਲੋਂ ਪਿਛਲੇ ਕੋਈ ਬਾਰਾਂ ਕੁ ਸਾਲਾਂ ਤੋਂ ਲਗਵਾਇਆ ਜਾਂਦਾ।
ਇੱਥੋਂ ਦੇ ਪ੍ਰਬੰਧ ਵਿੱਚੋਂ ਸਾਡੇ ਮੇਰੇ ਸਤਿਕਾਰਯੋਗ ਵੀਰ ਕੁਲਦੀਪ ਸਿੰਘ ਜੀ ਹੋਣੀ ਜੋ ਜਨਰਲ ਸੈਕਟਰੀ ਹਨ, ਉਹ ਵੀ ਸਾਡੇ ਨਾਲ ਹਨ। ਇਹ ਨੌਜਵਾਨ ਬੱਚੇ ਹਨ।
ਹਾਂ ਹਾਂਜੀ।
ਇਹਨਾਂ ਬੱਚਿਆਂ ਦਾ ਉਪਰਾਲਾ ਹੈਗਾ, ਪਿਛਲੇ ਤਕਰੀਬਨ ਦੇਖ ਲਓ ਬਈ ਬਾਰਾਂ ਕੁ ਸਾਲ ਤੋਂ ਇਹ ਜਿਹੜਾ ਹੈਗਾ ਕੈਂਪ ਲਗਾ ਰਹੇ ਆ, ਬਹੁਤ ਮਿਹਨਤ ਕਰਦੇ ਹੈਗੇ ਆ।
ਹਾਂਜੀ।
ਪਰ ਅੱਜ ਸਾਡੀ ਕੋਈ ਖੁਸ਼ੀ ਦੀ ਹੱਦ ਨਹੀਂ ਕਿ ਦੱਸੀਏ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਬੱਚੇ ਜਿਹੜੇ ਨੇ ਇਹ ਕੈਂਪ ਨੂੰ ਜੁਆਇਨ ਕੀਤਾ। ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਗੁਰਪ੍ਰੀਤ ਸਿੰਘ ਜੀ, ਚਾਰ ਸੌ ਦੇ ਲਾਗੇ ਚਾਰ ਸੌ ਦੇ ਲਾਗੇ ਬੱਚੇ ਜਿਹੜੇ ਜੁਆਇਨ ਕੀਤਾ ਹੈਗਾ ਤੇ ਉਹਨਾਂ ਦੇ ਪੇਰੈਂਟਸ ਵੀ ਨਾਲ ਆ। ਪਰ ਸਾਡਾ ਪ੍ਰਬੰਧਕਾਂ ਦਾ ਫਰਜ਼ ਇਹ ਬਣਦਾ ਸਾਡਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੱਚਿਆਂ ਨੂੰ ਗੁਰੂ ਘਰ ਨਾਲ ਕਿਵੇਂ ਜੋੜਨਾ, ਸਿੱਖੀ ਨਾਲ ਕਿਵੇਂ ਜੋੜਨਾ, ਸੇ ਮਹਾਰਾਜ ਦੀਆਂ ਬਖਸ਼ਿਸ਼ਾਂ ਹੀ ਆ ਸੱਚੇ ਪਾਤਸ਼ਾਹ ਦੀਆਂ, ਤੇ ਅਸੀਂ ਤਾਂ ਉਹਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ।
ਹਾਂਜੀ।
ਪਰ ਅਸੀਂ ਕੁਛ ਵੀ ਕਰਨ ਜੋਗੇ ਨਹੀਂ, ਕਰਨ ਕਰਾਉਣ ਵਾਲਾ ਮਾਲਕ ਆਪੇ ਆ, ਆਪੇ ਕਰਵਾਈ ਜਾਂਦਾ। ਸੇ ਸਭ ਤੋਂ ਵੱਧ ਧੰਨਵਾਦ ਇਸ ਨੌਜਵਾਨ ਬੱਚਿਆਂ ਦਾ ਜਿਹੜੇ ਕਿ ਇਹ ਸਾਰਾ ਕੁਝ ਅਰੇਂਜ ਕਰਦੇ ਹਨ। ਅਸੀਂ ਤਾਂ ਸਾਥ ਹੀ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼ਾਬਾਸ਼। ਤੇ ਆਖਰ ਤੇ ਮੈਂ ਇੱਕ ਜ਼ਰੂਰ ਇਹ ਕਹੂੰਗਾ ਆਪਣੇ ਦਰਸ਼ਕਾਂ ਨੂੰ ਸਾਰਿਆਂ ਨੂੰ ਕਿ ਬਹੁਤ ਹੀ ਵਧੀਆ ਤੁਸੀਂ ਸਾਰੇ ਹੀ ਕਮੇਟੀ ਜਿਹੜੀ ਹੈ, ਪ੍ਰਬੰਧਕ ਕਮੇਟੀ ਹੈ, ਬਹੁਤ ਹੀ ਵਧਾਈਆਂ ਨੇ ਤੁਹਾਨੂੰ, ਬਹੁਤ ਬਹੁਤ ਵਧਾਈਆਂ ਜਿਹੜਾ ਤੁਸੀਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਜਿਹੜਾ ਬੱਚਿਆਂ ਨੂੰ ਤੁਸੀਂ ਹੁਣੇ ਤੋਂ ਸਿੱਖੀ ਨਾਲ ਜੋੜ ਰਹੇ ਹੋ, ਤੇ ਸਾਨੂੰ ਜੋੜਨਾ ਵੀ ਚਾਰ ਚਾਹੀਦਾ, ਖਾਸ ਕਰ ਇਹਨਾਂ ਮੁਲਕਾਂ ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਦੱਸਿਆ ਪਿਛਲੇ ਸਤਾਰਾਂ ਸਾਲ ਤੋਂ ਇਹ ਸਿੱਖੀ ਨਾਲ ਆਪਾਂ ਜੋੜ ਰਹੇ ਹਾਂ, ਇਹ ਕੈਂਪ ਹੋ ਰਹੇ ਹੈ। ਤੇ ਇਹ ਕਿੰਨੇ ਦਿਨਾਂ ਦਾ ਕੈਂਪ ਹੁੰਦਾ ਹਮੇਸ਼ਾ?
ਇਹ ਜੀ ਕੱਲ੍ਹ ਸੋਮਵਾਰ ਵਾਲੇ ਦਿਨ ਸਟਾਰਟ ਹੋਇਆ ਹੈਗਾ ਤੇ ਫਰਾਈਡੇ ਵਾਲੇ ਦਿਨ ਤਕਰੀਬਨ ਸ਼ਾਮ ਨੂੰ ਸੱਤ ਕੁ ਵਜੇ ਦੀ ਸਮਾਪਤੀ ਹੋਣੀ ਆ।
ਹਾਂਜੀ।
ਤੇ ਤਕਰੀਬਨ ਸਵੇਰ ਨੂੰ ਅੱਠ ਕੁ ਵਜੇ ਬੱਚੇ ਆ ਜਾਂਦੇ ਆ ਤੇ ਸ਼ਾਮ ਨੂੰ ਸੱਤ ਵਜੇ ਸਮਾਪਤੀ ਹੁੰਦੀ ਆ।
ਹਾਂਜੀ। ਹਾਂਜੀ।
ਉਹਨਾਂ ਦੇ ਪੇਰੈਂਟਸ ਆਉਂਦੇ ਹੈਗੇ ਆ ਨਾਲ, ਸੇਵਾਦਾਰ ਬਹੁਤ ਵੱਡੀ ਗਿਣਤੀ ਵਿੱਚ ਆਉਂਦੇ ਆ ਜੀ।
ਹਾਂਜੀ।
ਤੁਸੀਂ ਦੇਖ ਸਕਦੇ ਆ ਕਿ ਜਿਸ ਤਰ੍ਹਾਂ ਲੰਗਰ ਦੀਆਂ ਸੇਵਾਵਾਂ ਚੱਲਦੀਆਂ, ਇਹਨਾਂ ਦੇ ਪਰਿਵਾਰਕ ਮੈਂਬਰ, ਇਹਨਾਂ ਦੇ ਪੇਰੈਂਟਸ ਸਾਰੇ ਆ ਕੇ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਸੇ ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੀ ਇਹ ਸਾਰੇ ਵੇਖਣ ਵਾਲਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇਹ ਇੱਕ ਬਹੁਤ ਹੀ ਵਧੀਆ ਸੁਨੇਹਾ ਹੈ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਬਹੁਤ ਹੀ ਵੱਡੀ ਦੇਣ ਹੈ ਜਿਹੜੇ ਕਿ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਨੇ। ਤੇ ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।